ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ 9। ਬੇਜੀ ਮੈਨੂੰ ਆਪਣੇ ਨਾਲ ਪਟਿਆਲੇ ਲੈ ਆਏ ਸਨ। ਇਸ ਘਰ ਵਿੱਚ ਉਸੇ ਤਰ੍ਹਾਂ ਨੌਕਰਾਂ ਦੀ, ਮਹਿਮਾਨਾਂ ਦੀ, ਰਿਸ਼ਤੇਦਾਰਾਂ ਦੀ ਚਹਿਲ ਪਹਿਲ ਸੀ। ਮੇਰਾ ਮਨ ਕਰਦਾ ਇਹਨਾਂ ਨੂੰ ਜਾ ਕੇ ਆਖਾਂ ਬਾਬਾ ਜੀ ਮਰ ਗਏ ਨੇ ਤੇ ਉਹਨਾਂ ਨੂੰ ਜਲਾ ਦਿੱਤਾ ਗਿਆ। ਪਰ ਬਹੁਤੀ ਵਾਰੀ ਚੁੱਪਚਾਪ ਮੈਂ ਆਪਣੇ ਕਮਰੇ ਵਿੱਚ ਪਈ ਰਹਿੰਦੀ। ਹੈਂ ਬੀਬੀ, ਆ ਜਾ ਆਪਾਂ ਤਾਸ਼ ਖੇਡੀਏ, ਨਹੀਂ ਤਾਂ ਤੇਰੇ ਭਰਾ ਜੀ ਫਤਿਹਗੜ੍ਹ ਗਏ ਸੀ ਸਭਾ ਉੱਤੇ, ਕਵਿਤਾ ਦੀਆਂ ਕਿਤਾਬਾਂ ਲਿਆਏ ਨੇ ਦੋ ਤਿੰਨ, ਉਹ ਪੜ੍ਹ ਲੈ, ਨਹੀਂ ਚੱਲ ਉੱਪਰ ਰਿਕਾਰਡ ਸੁਣਾਵਾਂ, ਬੜਾ ਹੀ ਸੋਹਣਾ ਰਿਕਾਰਡ ਹੈ। ਜਬ ਉਸਨੇ ਕੇਸੂ ਬਿਖਰਾਏ ਬਾਦਲ ਆਇਆ ਝੂਮ ਕੇ। ਭਾਬੀ ਬਲਵੰਤ ਫੁੱਫੜ ਜੀ ਦੇ ਭਤੀਜੇ ਹਰਭਜਨ ਦੀ ਵਹੁਟੀ ਆਪਣਾ ਦਿਲ ਲਾਉਣ ਖਾਤਰ ਮੇਰੇ ਨਾਲ ਸੁਹੇਲਪੁਣਾ ਪਾਉਣ ਦੀ ਮਾਰੀ ਇਹ ਸਭ ਕੁਝ ਮੈਨੂੰ ਆਖ ਰਹੀ ਸੀ। ਹਰਭਜਨ ਭਰਾ ਜੀ ਨੇ ਕਈ ਸਾਲ ਹੋਏ ਇੱਕ ਦਿਨ ਗੁੱਸੇ ਵਿੱਚ ਆ ਕੇ ਉਹਨੂੰ ਆਖਿਆ ਸੀ, ਅੱਜ ਫੈਸਲਾ ਕਰ ਲੈ, ਚਾਹੇ ਮੈਨੂੰ ਛੱਡ ਦੇ ਚਾਹੇ ਆਪਣੇ ਪੇਕਿਆਂ ਨੂੰ ਛੱਡ ਦੇ। ਤੇ ਉਸਨੇ ਪੇਕਿਆਂ ਨੂੰ ਛੱਡ ਦਿੱਤਾ ਸੀ। ਇਸੇ ਸ਼ਹਿਰ ਵਿੱਚ ਉਹਦੇ ਪੇਕੇ ਸਨ, ਪਰ ਉਹ ਕਦੇ ਉੱਥੇ ਜਾ ਨਹੀਂ ਸੀ ਸਕਦੀ, ਕਿਸੇ ਨੂੰ ਮਿਲ ਨਹੀਂ ਸੀ ਸਕਦੀ। ਤੇ ਹਰਭਜਨ ਭਰਾ ਜੀ ਜਦੋਂ ਬਹੁਤ ਬਹੁਤ ਚਿਰ ਬਾਹਰੋਂ ਨਾ ਮੁੜਦੇ ਤਾਂ ਉਹ ਆਪਣੀ ਧੀ ਨੂੰ ਲੈ ਕੇ ਮੇਰੇ ਕੋਲ ਬੈਠੀ ਰਹਿੰਦੀ। ਤੇ ਫਿਰ ਮੈਂ ਤੇ ਭਾਬੀ ਨੇ ਤਾਸ਼ ਖੇਡਣੀ ਸ਼ੁਰੂ ਕਰ ਦਿੱਤੀ। ਸਾਰਾ ਸਾਰਾ ਦਿਨ ਤਾਸ਼ ਖੇਡਦੇ ਰਹਿਣਾ। ਆਪਣੇ ਆਪ ਨੂੰ ਭੁੱਲਣ ਦਾ ਸਾਨੂੰ ਦੋਵਾਂ ਨੂੰ ਬੜਾ ਵਧੀਆ ਤਰੀਕਾ ਲੱਭ ਗਿਆ ਸੀ। ਇੱਕ ਦਿਨ ਅਸੀਂ ਪੈਸੇ ਲਾ ਕੇ ਤਾਸ਼ ਖੇਡੀ, ਭਾਬੀ ਹਾਰ ਗਈ। ਸ਼ਾਮ ਨੂੰ ਉਸਨੇ ਹਰਭਜਨ ਭਰਾ ਜੀ ਨੂੰ ਆਖਿਆ, ਬੀਬੀ ਨੂੰ ਪੈਸੇ ਦੇਣੇ ਨੇ ਅੱਜ, ਮੈਂ ਤਾਸ਼ ਹਾਰ ਗਈ ਹਾਂ। ਉਹ ਬੋਲੇ, ਕੱਲ੍ਹ ਨੂੰ ਉਹ ਹਾਰ ਜਾਊਗੀ ਤਾਂ ਵੀ ਪੈਸੇ ਮੈਨੂੰ ਹੀ ਦੇਣੇ ਪੈਣਗੇ, ਚਾਹੇ ਵਹੁਟੀ ਹਾਰੇ ਚਾਹੇ ਭੈਣ ਹਾਰੇ, ਪੈਸੇ ਉਹਨਾਂ ਨੂੰ ਆਪ ਥੋੜ੍ਹੇ ਦੇਣੇ ਪੈਣੇ ਨੇ। ਪੈਸੇ ਲਾ ਕੇ ਤਾਸ਼ ਖੇਡਣੀ ਗਲਤ ਹੈ, ਨਾਲੇ ਕੁਝ ਪੜ੍ਹਿਆ ਲਿਖਿਆ ਕਰੋ, ਇਹ ਕੋਈ ਕੰਮ ਹੈ? ਮੈਨੂੰ ਜਿੱਤੇ ਹੋਏ ਪੈਸੇ ਨਾ ਮਿਲਣ ਤੇ ਬੜੀ ਨਿਰਾਸ਼ਾ ਹੋਈ। ਨਾਲ ਹੀ ਮੈਨੂੰ ਲੱਗਿਆ ਬਾਜ਼ੀਆਂ ਸਰਾਂ ਜਿੱਤ ਗਏ, ਜਿੱਤ ਗਏ ਹਾਰ ਗਏ, ਇਹ ਵੀ ਕੋਈ ਗੱਲ ਹੋਈ? ਤੇ ਮੈਂ ਭਾਬੀ ਨੂੰ ਆਖਿਆ, ਅੱਜ ਤੋਂ ਮੈਂ ਤਾਸ਼ ਨਹੀਂ ਖੇਡਣੀ। ਭਾਬੀ ਨੇ ਬਥੇਰੀ ਵਾਰੀ ਆਖਿਆ, ਪਰ ਤਾਸ਼ ਖੇਡਣਾ ਜਿਵੇਂ ਮੇਰੇ ਮਨ ਤੋਂ ਹੀ ਲਹਿ ਗਿਆ ਸੀ ਤੇ ਹੁਣ ਵੀ ਭਾਵੇਂ ਕੋਈ ਲੱਖ ਆਖੇ ਮੇਰਾ ਤਾਸ਼ ਖੇਡਣ ਨੂੰ ਮਨ ਨਹੀਂ ਕਰਦਾ। ਫਿਰ ਅੜੀ ਵੇ ਅੜੀ ਦੁੱਧ ਪੀ ਲੈ ਜ਼ਾਲਮਾ ਵੇ, ਮੈਂ ਕਦੋਂ ਦੀ ਖੜੀ। ਭਾਬੀ ਕਿੰਨੀ ਕਿੰਨੀ ਵਾਰੀ ਜਦੋਂ ਇਹ ਰਿਕਾਰਡ ਵਜਾਉਂਦੀ ਤਾਂ ਮੈਨੂੰ ਲੱਗਦਾ ਉਸਨੇ ਕਿੰਨੀ ਵਾਰੀ ਆਖਿਆ ਦੁੱਧ ਪੀ ਲੈ, ਉਹ ਦੁੱਧ ਪੀਂਦਾ ਕਿਉਂ ਨਹੀਂ? ਤੇ ਦੁੱਧ ਦੀ ਗੜਵੀ ਲਈ ਖੜੀ ਕੁੜੀ ਮੇਰੇ ਜ਼ਿਹਨ ਵਿੱਚ ਉਘੜਦੀ ਤੇ ਮਨ ਹੀ ਮਨ ਮੈਂ ਆਖਦੀ, ਰੱਖ ਕੇ ਚਲੀ ਜਾ, ਨਹੀਂ ਪੀਂਦਾ ਤੇ ਨਾ ਪੀਵੇ, ਜਾਂ ਵਾਪਸ ਲੈ ਜਾ, ਜ਼ਰੂਰੀ ਮਿੰਨਤਾਂ ਕਰਨੀਆਂ ਨੇ। ਤੇ ਲੱਗਦਾ ਬੇਵਕੂਫੀ ਹੈ ਜੋ ਇੰਨੀ ਵਾਰੀ ਆਖੀ ਜਾ ਰਹੀ ਹੈ। ਕਵਿਤਾ ਦੀਆਂ ਕਿਤਾਬਾਂ ਵੀ ਭਾਬੀ ਰੋਜ਼-ਰੋਜ਼ ਪੜ੍ਹਦੀ ਰਹਿੰਦੀ, ਪਰ ਮੈਂ ਇੱਕ ਦਿਨ ਵਿੱਚ ਸਾਰੀਆਂ ਪੜ੍ਹ ਦਿੱਤੀਆਂ ਸਨ। ਤੂੰ ਆਪਣੇ ਸਕੂਲ ਦੀ ਲਾਇਬ੍ਰੇਰੀ ਵਿੱਚੋਂ ਨਾਵਲ ਤਾਂ ਲਿਆਈਂ ਕੋਈ, ਭਾਬੀ ਨੇ ਇੱਕ ਦਿਨ ਆਖਿਆ ਸੀ। ਅਗਲੇ ਦਿਨ ਸਕੂਲ ਜਾ ਕੇ ਮੈਂ ਗੁਰਬਖਸ਼ ਭੈਣ ਜੀ ਨੂੰ ਪੁੱਛਿਆ ਸੀ, ਲਾਇਬ੍ਰੇਰੀ ਕਿੱਥੇ ਹੈ? ਉਹਨਾਂ ਆਖਿਆ, ਚੱਲ ਮੈਂ ਲੈ ਕੇ ਚੱਲਾਂ, ਉੱਪਰ ਕੋਠੇ ਉੱਤੇ ਹੈ। ਇੰਨੀਆਂ ਸਾਰੀਆਂ ਕਿਤਾਬਾਂ ਦੇਖ ਕੇ ਮੈਂ ਹੈਰਾਨ ਹੋ ਗਈ। ਲਾਇਬ੍ਰੇਰੀਅਨ ਨੂੰ ਆਖ ਕੇ ਉਹਨਾਂ ਮੈਨੂੰ ਇੱਕ ਨਾਨਕ ਸਿੰਘ ਦਾ ਨਾਵਲ ਕਢਵਾ ਦਿੱਤਾ ਤੇ ਨਾਲ ਹੀ ਦੱਸਿਆ, ਜਦੋਂ ਇਹ ਪੜ੍ਹ ਲਏਂਗੀ ਵਾਪਸ ਕਰ ਜਾਈਂ ਤੇ ਹੋਰ ਲੈ ਜਾਈਂ। ਫੇਰ ਕੀ ਸੀ, ਇੱਕ ਵਾਢਿਓਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਕਿਤਾਬਾਂ ਦੇ ਪਾਤਰ ਕਿਤਾਬਾਂ ਚੋਂ ਤੁਰ ਕੇ ਮੇਰੇ ਮਨ ਵਿੱਚ ਆ ਪਹੁੰਚੇ ਤੇ ਇੱਕ ਆਪਣਾ ਹੀ ਸੰਸਾਰ ਸਿਰਜ ਲਿਆ।
ਫਲਸਰੂਪ ਜ਼ਿੰਦਗੀ ਵਿੱਚ ਅਸਲੀ ਪਾਤਰਾਂ ਦੀ ਅਸਲੀਅਤ ਬੇਯਕੀਨੀ ਭਾਸੀ ਤੇ ਕਾਲਪਨਿਕ ਪਾਤਰਾਂ ਦੀ ਹੋਂਦ ਸੱਚ ਬਣ ਗਈ। ਪਿੱਛੋਂ ਇਸ ਗੱਲ ਨੇ ਕਈ ਵਾਰੀ ਮੈਨੂੰ ਛਲਿਆ ਵੀ। ਸ਼ਾਇਦ ਇਸੇ ਕਾਰਨ ਦਾਦੀ ਮਾਂ ਆਖਦੀ ਹੁੰਦੀ ਸੀ, ਇਹ ਤਾਂ ਧੀ ਮੇਰੀ ਬਹੁਤ ਭੋਲੀ ਐ, ਇਸ ਨੂੰ ਨਹੀਂ ਕੋਈ ਵਲ ਛਲ ਸਕਦਾ। ਤੇ ਇੱਕ ਦਿਨ ਦਾਦੀ ਮਾਂ ਦਾ ਸੁਨੇਹਾ ਆਇਆ, ਛੇਤੀ ਪਿੰਡ ਆਓ। ਮੈਂ ਤੇ ਫੁੱਫੜ ਜੀ ਗਏ। ਕਾਰ ਸੱਥ ਵਿੱਚ ਜਾ ਕੇ ਰੁਕੀ ਤਾਂ ਕੋਈ ਸਿਆਣੇ ਬੰਦੇ ਆਪ ਦੁਆਲੇ ਹੋਏ। ਉਹ ਭਾਈ ਕੁਛ ਕਰੋ, ਕਾਕਾ ਸਿਉਂ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਘਰ ਢਾਉਣ ਲੱਗਿਆ ਪਿਆ। ਸੰਤੇ ਨਾਈ ਨੇ ਆਖਿਆ। ਸੱਚਮੁੱਚ ਹੀ ਬਾਪੂ ਜੀ ਵੱਡੇ ਦਰਵਾਜ਼ੇ ਦੇ ਅੱਗੇ ਜਿਹੜਾ ਤਬੇਲਾ ਸੀ ਉਸ ਦੇ ਕੋਠੇ ਤੇ ਚੜ੍ਹੇ ਹੋਏ ਸਨ। ਇਕੱਲਿਆਂ ਨੇ ਹੀ ਕਹੀ ਨਾ ਅੱਧਾ ਕੋਠਾ ਢਾਇਆ ਪਿਆ ਸੀ। ਹੇਠਾਂ ਇੱਟਾਂ, ਰੋੜੇ, ਮਿੱਟੀ ਟੀਰਨ ਖਿੰਡੇ ਪਏ ਸਨ। ਸਾਨੂੰ ਦੇਖ ਬਾਪੂ ਜੀ ਨੇ ਕਹੀ ਪਰੇ ਵਗਾ ਮਾਰੀ, ਜੁੱਤੀ ਪਾ ਕੇ ਮਾਲਣ ਦੇ ਕੋਠੇ ਉੱਪਰ ਦੀ ਪਤਾ ਨਹੀਂ ਕਿਧਰੇ ਨੂੰ ਚਲੇ ਗਏ। ਦਾਦੀ ਮਾਂ ਸਾਡੇ ਕੋਲ ਆ ਕੇ ਰੋਣ ਲੱਗ ਪਈ। ਬੰਦਿਆਂ ਬੁੜੀਆਂ ਨਾਲ ਘਰ ਭਰ ਗਿਆ। ਕੁੜੇ ਮੈਨੂੰ ਤਾਂ ਲੱਗਦਾ ਜਿਵੇਂ ਕਿਸੇ ਨੇ ਕੁਛ ਕਰਾਤਾ ਹੁੰਦਾ ਇਸ ਨੂੰ। ਚੰਗਾ ਭਲਾ ਪੜ੍ਹਿਆ ਲਿਖਿਆ ਸਮਝਦਾਰ ਆ, ਆਹ ਕੀ ਸਾੜ ਸਤੀ ਆ ਗਈ, ਜੱਦੀ ਪੁਸ਼ਤੀ ਘਰ ਢਾਉਣ ਲੱਗ ਪਿਆ। ਤਾਈ ਰੱਲੀ ਆਖ ਰਹੀ ਸੀ, ਤੇਰੇ ਭਾਈ ਨੇ ਬਥੇਰੇ ਹੱਥ ਪੈਰ ਬੰਨੇ ਬੀਬੀ, ਵੀ ਕਾਕਾ ਜਾਣ ਦੇ, ਅੰਮਾ ਜੀ ਦਾ ਦਿਲ ਫੇਲ ਹੋ ਜੂ, ਮਰ ਜੂ ਹਾਵੇ ਨਾਲ, ਘਰ ਨਾ ਢਾਹ, ਪਰ ਸੁਣਦਾ ਕਿਹੜਾ ਹੈ ਕਿਸੇ ਦੀ। ਤਾਈ ਜੈਕੌਰ ਬੇਜੀ ਨੂੰ ਦੱਸ ਰਹੀ ਸੀ। ਕੀ ਕਰੀਏ ਭਾਈ, ਆਪਣੀ ਇੱਜ਼ਤ ਤੋਂ ਹਰ ਕੋਈ ਡਰਦਾ ਨਹੀਂ, ਐਡਾ ਘਰ ਬਰਬਾਦ ਹੁੰਦਾ ਦੇਖਿਆ ਕਿਹੜਾ ਜਾਂਦਾ। ਕਪੂਰੀ ਝਿਉਰ ਆਖ ਰਿਹਾ ਸੀ। ਆਖਦਾ ਪੰਡਤ ਨੇ ਦੱਸਿਆ ਵੀ ਘਰ ਤੇਰੇ ਲਈ ਮਾੜਾ ਹੈ, ਇੱਕ ਜਣਾ ਰਹਿ ਸਕਦਾ ਜਾਂ ਘਰ ਰਹੂ ਜਾਂ ਮੈਂ ਜਿਉਂਦਾ ਰਹੂੰ। ਲੈ ਉਹ ਜਾਣੇ, ਉਹਦੇ ਨਾਲੋਂ ਤਾਂ ਨਹੀਂ ਹੁਣ ਘਰ ਚੰਗਾ। ਤਾਈ ਬਚਨੀ ਆਖ ਰਹੀ ਸੀ। ਐਵੇਂ ਕੋਈ ਭੌਂਕਦਾ ਹੈ, ਕਦੇ ਘਰ ਵੀ ਮਾੜੇ ਹੋਏ ਨੇ, ਬੇਜੀ ਆਖ ਰਹੇ ਸਨ। ਉਸ ਦਿਨ ਅਸੀਂ ਜਦੋਂ ਉੱਥੇ ਰਹੇ, ਬਾਪੂ ਜੀ ਘਰ ਨਹੀਂ ਆਏ। ਦਾਦੀ ਮਾਂ ਰੋਂਦੀ ਰਹੀ, ਖਬਰ ਨਹੀਂ ਭੁੱਖਾ ਭਾਣਾ ਕਿੱਥੇ ਫਿਰਦਾ ਹੋਊ, ਘਰ ਤਾਂ ਇਸ ਲਈ ਢਾਉਂਦਾ ਬਈ ਬਾਪੂ ਜੀ ਦਾ ਧਰਿਆ ਢਕਿਆ ਥਿਆਊ, ਬੇਜੀ ਬੋਲੇ। ਉਸ ਦਿਨ ਦਾਦੀ ਮਾਂ, ਬੇਜੀ ਤੇ ਫੁੱਫੜ ਜੀ ਬੈਠੇ ਸਲਾਹ ਕਰਦੇ ਰਹੇ। ਇੱਕ ਵਾਰੀ ਤਾਂ ਬੇਜੀ ਨੇ ਮੈਨੂੰ ਵੀ ਬਾਹਰ ਭੇਜ ਦਿੱਤਾ। ਅਗਲੇ ਦਿਨ ਬਾਪੂ ਜੀ ਘਰ ਆਏ। ਉਹਨਾਂ ਦਾ ਖਿਆਲ ਸੀ ਅਸੀਂ ਜਾ ਚੁੱਕੇ ਹੋਵਾਂਗੇ। ਤੂੰ ਤਬੇਲਾ ਕਾਹਨੂੰ ਢਾਉਣਾ, ਬਾਪੂ ਜੀ ਨੇ ਤਾਂ ਜਦੋਂ ਕੁਛ ਦੱਬਣਾ ਦੁੱਬਣਾ ਹੁੰਦਾ ਬੈਠਕ ਵੱਲ ਨੂੰ ਜਾਂਦੇ ਹੁੰਦੇ ਸਨ। ਬੈਠਕ ਦੀਆਂ ਅਲਮਾਰੀਆਂ ਉਲਮੁਰੀਆਂ ਪੱਟ ਕੇ ਦੇਖ ਲੈ, ਬੇਜੀ ਨੇ ਬਾਪੂ ਜੀ ਨੂੰ ਆਖਿਆ। ਗੱਲ ਬਾਪੂ ਜੀ ਦੇ ਦਿਲ ਨੂੰ ਲੱਗ ਗਈ। ਰਾਤ ਨੂੰ ਉਹ ਬੈਠਕ ਨੂੰ ਥਾਂ ਥਾਂ ਤੋਂ ਪੁੱਟ ਕੇ ਦੇਖਦੇ ਰਹੇ। ਆਖਰ ਇੱਕ ਅਲਮਾਰੀ ਦੇ ਮਗਰੋਂ ਇੱਕ ਬਲਨੀ ਟੂਮਾਂ ਦੀ ਭਰੀ ਲੱਭ ਗਈ, ਪਰ ਇਸ ਦੇ ਆਲੇ ਦੁਆਲੇ ਮਿੱਟੀ ਗਿੱਲੀ ਕਿਵੇਂ ਰਹੋਗੀ? ਗੱਲ ਬਾਪੂ ਜੀ ਦੇ ਦਿਲ ਨੂੰ ਲੱਗ ਗਈ। ਰਾਤ ਨੂੰ ਬੈਠਕ ਨੂੰ ਥਾਂ ਥਾਂ ਤੋਂ ਪੁੱਟ ਕੇ ਦੇਖਦੇ ਰਹੇ। ਆਖਰ ਇੱਕ ਅਲਮਾਰੀ ਦੇ ਮਗਰੋਂ ਇੱਕ ਬਲਨੀ ਟੂਮਾਂ ਦੀ ਭਰੀ ਲੱਭ ਗਈ, ਪਰ ਇਸ ਦੇ ਆਲੇ ਦੁਆਲੇ ਮਿੱਟੀ ਗਿੱਲੀ ਕਿਵੇਂ ਹੋ ਗਈ? ਉਹ ਹੈਰਾਨ ਹੋ ਰਹੇ ਸਨ। ਕਿਤੋਂ ਕੋਠਾ ਚੋ ਕੇ ਕੰਧ 'ਚ ਪਾਣੀ ਜਾ ਪਿਆ ਹੋਣਾ ਹੈ, ਬੇਜੀ ਨੇ ਦੱਸਿਆ। ਇਉਂ ਕਰਦੇ ਹਾਂ, ਟੂਮਾਂ ਪਟਿਆਲੇ ਸੇਫ ਵਿੱਚ ਰੱਖ ਦਿਆਂਗੇ, ਅਸੀਂ ਲੈ ਜਾਂਦੇ ਹਾਂ, ਬੇਜੀ ਨੇ ਆਖਿਆ। ਉਹ ਮੇਰੇ ਕੋਲ ਵੀ ਤਾਂ ਕੁਝ ਰਹਿਣ ਦਿਓ, ਬਾਪੂ ਜੀ ਨੇ ਕਿਹਾ। ਦੇਖ ਨਾ, ਇੱਥੇ ਸੌ ਚੋਰੀ ਚਕਾਰੀ ਦਾ ਡਰ ਹੈ। ਦੂਜੇ ਵੇਲੇ ਕੁਵੇਲੇ ਪੀਤੀ ਵਿੱਚ ਕੋਈ ਟੂਮ ਵੇਚਣ ਚਲਿਆ ਗਿਆ, ਲੋਕਾਂ 'ਚ ਬਦਨਾਮੀ ਹੋ ਜੂ ਬਈ ਖਬਰ ਨਹੀਂ ਸਾਰਾ ਕੁਝ ਮੁਕਈ ਗਿਆ, ਬਈ ਟੂਮਾਂ ਵੇਚਣ ਲੱਗ ਪਏ ਆ। ਨਾਲੇ ਉੱਥੇ ਪਈਆਂ ਵੀ ਤੇ ਤੇਰੀਆਂ ਹੀ ਆ, ਜਾਂ ਤੇਰੀਆਂ ਧੀਆਂ ਦੇ ਕੰਮ ਆਉਣਗੀਆਂ।
ਬੇਜੀ ਨੇ ਸਮਝਾਇਆ। ਬਾਪੂ ਜੀ ਨੇ ਬੀਬੀ ਨੂੰ ਸੱਦ ਕੇ ਆਖਿਆ, ਤੂੰ ਰੱਖਣੀਆਂ ਨੇ ਕੁਛ ਟੂਮਾਂ ਆਪਣੀਆਂ ਰੱਖ ਲੈ। ਬੀਬੀ ਨੇ ਆਖਿਆ, ਨਹੀਂ, ਪਟਿਆਲੇ ਹੀ ਲੈ ਜਾਣ ਦਿਓ। ਬੇਜੀ ਫੁੱਫੜ ਜੀ ਟੂਮਾਂ ਪਟਿਆਲੇ ਲੈ ਆਏ ਤੇ ਲਿਆ ਕੇ ਸੇਫ ਵਿੱਚ ਰੱਖ ਦਿੱਤੀਆਂ। ਕੁਝ ਦਿਨਾਂ ਮਗਰੋਂ ਪਿੰਡੋਂ ਦਾਦੀ ਮਾਂ ਆਈ, ਆਖਣ ਲੱਗੀ, ਕਾਕਾ ਫੇਰ ਘਰ ਢਾਈ ਜਾਂਦਾ, ਮੈਂ ਤਾਂ ਆਪ ਹੱਥੀਂ ਬਣਾਇਆ ਸੀ, ਜਾਣੀ ਲਾਟ ਨਿਕਲਦੀ ਹੈ ਦੇਖ ਕੇ। ਤਿੰਨ ਚੁਬਾਰੇ ਢਾਹ ਤੇ, ਘੋੜੇ ਵਾਲਾ ਕਮਰਾ ਸਾਰਾ ਪੱਟਤਾ, ਬੈਠਕ ਨਾਲ ਦੀਆਂ ਪੌੜੀਆਂ ਚੱਕਤੀਆਂ। ਆਖਦਾ ਮੇਰੇ ਬਾਪ ਕੋਲ ਸਿਰਫ ਇੰਨਾ ਕੁਛ ਤਾਂ ਨਾ ਸੀ, ਤੇ ਨਾਲੇ ਲੋਕ ਸ਼ਰਾਬ ਪਿਲਾ ਪਿਲਾ ਕੇ ਆਪਣੀਆਂ ਗਹਿਣੇ ਧਰੀਆਂ ਜ਼ਮੀਨਾਂ ਬਿਨਾਂ ਹੀ ਕੁਛ ਲਏ ਦੇ ਦਸਤਖਤ ਕਰਵਾ ਕੇ ਛਡਾਈ ਜਾ ਰਹੇ ਨੇ। ਸਭਾਂ ਕਿਹਾ ਨੇ ਹੱਥੀਂ ਪੈਰੀਂ ਪੈ ਕੇ ਆਪਣਾ ਨਿਆਈਂ ਵਾਲਾ ਖੇਤ ਘਰ ਪਾਉਣ ਨੂੰ ਲੈ ਲਿਆ। ਦਿੱਤਾ ਸਾਰਾ 500 ਹੈ, ਉਹ ਵੀ ਕਿਸੇ ਵੇਲੇ ਜਦ ਸ਼ਰਾਬ ਮੁੱਕੀ ਹੋਈ ਸੀ, ਪੈਸੇ ਚਾਹੀਦੇ ਸੀ, ਅਗਲੇ ਲੈ ਕੇ ਪੈਸੇ ਜਾ ਪਹੁੰਚੇ। ਮੇਰਾ ਨਹੀਂ ਹੁਣ ਜੱਗ ਤੇ ਰਹਿਣ ਨੂੰ ਜੀ ਕਰਦਾ, ਤੁਹਾਡਾ ਬਾਪੂ ਜੀ ਆਪ ਲੰਘ ਗਿਆ ਸੁਖਾਲਾ, ਮੇਰੀ ਜਾਨ ਨੂੰ ਕੰਡੇ ਬੀਜ ਗਿਆ। ਬੇਜੀ ਤੇ ਫੁੱਫੜ ਜੀ ਨੇ ਦਾਦੀ ਮਾਂ ਨੂੰ ਆਖਿਆ, ਇੱਥੇ ਹੀ ਰਹਿ ਪਓ। ਉਹ ਨਹੀਂ ਮੰਨੀ। ਉਹ ਬਾਰ-ਬਾਰ ਇਹੀ ਆਖਦੀ ਸੀ, ਉਸ ਨੂੰ ਸਮਝਾਓ ਜਾਂ ਫਿਰ ਸਭ ਕੁਝ ਉਸ ਦਾ ਉਸ ਨੂੰ ਦੇ ਦਿਓ, ਗਮਾਵੇ ਰੱਖੇ ਉਸ ਦੀ ਮਰਜ਼ੀ ਹੈ। ਲੈ ਮਾਂ, ਕਮਲੀ ਹੋ ਗਈ ਤੂੰ, ਬੇਜੀ ਨੇ ਆਖਿਆ। ਦਾਦੀ ਮਾਂ ਰੋਂਦੀ ਪਿੰਡ ਨੂੰ ਚਲੀ ਗਈ। ਤੀਸਰੇ ਕੁ ਦਿਨ ਬਾਪੂ ਜੀ ਆ ਕੇ ਪੁੱਛਣ ਲੱਗੇ, ਮੈਨੂੰ ਤੁਸੀਂ ਸੱਦਿਆ? ਮੈਂ ਕਿਹਾ ਪੈਸੇ ਥੋੜ੍ਹੇ ਘਣੇ ਚਾਹੀਦੇ ਨੇ, ਸਾਥੋਂ ਲੈ ਜੀਂ, ਮਾਂ ਨੂੰ ਨਾ ਤੰਗ ਕਰੀਂ। ਬੇਜੀ ਨੇ ਆਖਿਆ, ਮੈਂ ਥੁੱਕਦਾ ਵੀ ਨਹੀਂ ਤੁਹਾਡੇ ਪੈਸਿਆਂ ਤੇ, ਮੈਂ ਕੋਈ ਭੁੱਖਾ ਨੰਗਾ? ਜਾਣਦੇ ਨਹੀਂ ਮੈਂ ਕਿਹਦਾ ਪੁੱਤ ਹਾਂ? ਤੁਸੀਂ ਸਮਝਿਆ ਕੀ ਹੈ? ਇਸ ਵੇਲੇ ਵੀ 3000 ਰੁਪਈਆ ਮੇਰੇ ਕੋਲ ਆ, ਮੈਂ ਇਸ ਨੂੰ ਅੱਗ ਲਾ ਕੇ ਫੂਕ ਸਕਦਾ। ਲਿਆ ਓਏ ਗੇਂਦਾ ਰਾਮ, ਡੱਬੀ ਫੂਕ ਕੇ ਦਿਖਾਵਾਂ। ਮੈਨੂੰ ਆਖਦੀ ਹੈ ਥੋੜ੍ਹੇ ਘਣੇ ਪੈਸੇ ਸਾਥੋਂ ਲੈ ਲਈਂ। ਬਾਪੂ ਜੀ ਗੁੱਸੇ ਨਾਲ ਆਖ ਰਹੇ ਸਨ। ਗੇਂਦਾ ਰਾਮ ਤੇ ਉਸ ਦੀ ਵਹੁਟੀ ਡੱਬੀ ਦੇਣ ਦੀ ਥਾਂ ਡੱਬੀਆਂ ਲੁਕਾਉਂਦੇ ਫਿਰ ਰਹੇ ਸਨ। ਉਸ ਵੇਲੇ ਫੁੱਫੜ ਜੀ ਨੇ ਜੰਗ ਸਿੰਘ ਨੂੰ ਸ਼ਰਾਬ ਲੈਣ ਲਈ ਦੌੜਾਇਆ। ਸ਼ਰਾਬ ਲਿਆ ਕੇ ਉਸਨੇ ਬਾਪੂ ਜੀ ਨੂੰ ਮਿੱਥੀ ਸਕੀਮ ਅਨੁਸਾਰ ਨੌਕਰਾਂ ਦੇ ਕੁਆਟਰਾਂ ਵਿੱਚ ਬਿਠਾ ਕੇ ਪਿਲਾਈ ਤੇ ਬਹੁਤੀ ਪੀਣ ਮਗਰੋਂ ਉਹਨਾਂ ਦੀ ਜੇਬ ਵਿੱਚੋਂ ਪੈਸੇ ਕੱਢ ਕੇ ਬੇਜੀ ਨੂੰ ਦੇ ਦਿੱਤੇ। ਸਵੇਰੇ ਉੱਠ ਕੇ ਬਾਪੂ ਜੀ ਪੈਸੇ ਲੱਭਦੇ ਰਹੇ, ਪਰ ਸਭ ਸਾਫ਼ ਹੀ ਮੁੱਕਰ ਗਏ। ਬਾਪੂ ਜੀ ਨੇ ਬਹੁਤ ਖਿੱਝ ਕੇ ਬੇਜੀ ਨੂੰ ਆਖਿਆ, ਬੇਬੇ ਮੈਂ ਤਾਂ ਸਾਧ ਬੰਦਾ, ਮੇਰਾ ਸਰਾਪ ਮਾਰ ਜੂ, ਤੂੰ ਮੇਰੇ ਨਾਲ ਪਾਪ ਨਾ ਕਰ। ਇੰਨੀ ਦੇਰ ਨੂੰ ਫੁੱਫੜ ਜੀ ਉੱਥੇ ਆ ਗਏ, ਨੌਕਰ ਚਾਕਰ ਆ ਗਏ। ਉਸ ਦਿਨ ਬਾਪੂ ਜੀ ਕੋਲ ਪਿੰਡ ਜਾਣ ਲਈ ਕਿਰਾਏ ਜੋਗੇ ਵੀ ਪੈਸੇ ਨਹੀਂ ਸਨ। ਫੇਰ ਵੀ ਪਤਾ ਨਹੀਂ ਕਿੱਥੋਂ ਸ਼ਰਾਬ ਲੈ ਆਏ। ਸ਼ਰਾਬ ਪੀ ਕੇ ਉਹ ਬੇਜੀ ਨਾਲ ਆ ਕੇ ਲੜਨ ਲੱਗ ਪਏ ਅਤੇ ਆਖਣ ਲੱਗੇ, ਮੇਰੇ ਨਾਲ ਪਾਪ ਕਰਦੀ ਐ, ਤੈਨੂੰ ਰੱਬ ਬਦਲਾ ਦੇਊ। ਮੇਰਾ ਤਾਂ ਇੱਕੋ ਹੀ ਸਬਰ ਹੈ, ਮੈਂ ਗੋਲੀ ਨਾਲ ਉਡਾ ਦੂੰ ਸਭ ਨੂੰ, ਨਹੀਂ ਆਪ ਗੋਲੀ ਖਾ ਕੇ ਮਰ ਜੂੰ। ਮੇਰਾ ਕੋਈ ਨਹੀਂ ਓਏ ਲੋਕਾ, ਉਹ ਬਾਪੂ ਜੀ। ਉਹ ਰੋ ਰਹੇ ਸਨ। ਬੇਜੀ ਨੇ ਟੈਲੀਫੋਨ ਕਰਕੇ ਜੇਲ੍ਹ ਤੋਂ ਰਾਮਦਾਸ ਡਾਕਟਰ ਸੱਦਿਆ। ਫੁੱਫੜ ਜੀ ਜੇਲ੍ਹਾਂ ਦੇ ਜਰਨੈਲ ਜੋ ਸਨ। ਡਾਕਟਰ ਸਾਹਿਬ ਕਰੋ ਕੋਈ ਇੰਤਜ਼ਾਮ, ਇਹ ਤਾਂ ਬਹੁਤ ਸ਼ਰਾਬ ਪੀਂਦਾ, ਘਰ ਉਜਾੜੀ ਜਾਂਦਾ, ਮਰ ਜੇ ਤੂੰ ਤਾਂ। ਬੇਜੀ ਨੇ ਖਿੱਚ ਕੇ ਕਿਹਾ। ਡਾਕਟਰ ਨੇ ਆਖਿਆ, ਰਾਮ ਰਾਮ ਕਰੋ ਬੀਬੀ ਜੀ, ਇਸ ਗੱਲ ਦਾ ਸਾਡੇ ਪਾਸ ਕੋਈ ਇੰਤਜ਼ਾਮ ਨਹੀਂ। ਡਾਕਟਰ ਦੇ ਜਾਣ ਮਗਰੋਂ ਮੈਂ ਬੇਜੀ ਨੂੰ ਆਖਿਆ, ਬੇਜੀ ਲੋਕ ਪਾਕਿਸਤਾਨ ਵਿੱਚ ਸਭ ਕੁਝ ਗਮਾ ਕੇ ਆ ਕੇ ਵੀ ਜੀ ਰਹੇ ਨੇ, ਅਸੀਂ ਵੀ ਸਮਝ ਲਵਾਂਗੇ ਸਾਡਾ ਵੀ ਸਭ ਕੁਝ ਪਾਕਿਸਤਾਨ ਵਿੱਚ ਰਹਿ ਗਿਆ। ਭਾਵੇਂ ਜ਼ਮੀਨ ਜਾਇਦਾਦ ਘਰ-ਬਾਰ ਸਭ ਕੁਝ ਗਮਾ ਦੇਣ, ਫਿਰ ਵੀ ਬਾਪੂ ਜੀ ਜਿਉਂਦੇ ਰਹਿਣ।
ਮੈਂ ਇਹ ਵੀ ਕਦੇ ਨਹੀਂ ਦੱਸਾਂਗੀ ਵੀ ਤਵੀਤ ਤੁਹਾਡੇ ਕੋਲ ਹੈ। ਉਸ ਤਵੀਤ 'ਚ ਤਾਂ ਕੁਛ ਨਹੀਂ, ਉਹ ਤਾਂ ਮਾੜੂ ਦਾਸ ਦਾ ਧਾਗਾ ਕੀਤਾ ਹੋਇਆ ਸੀ। ਬੇਜੀ ਨੇ ਜਦੋਂ ਆਖਿਆ, ਪਲ ਦੋ ਪਲ ਲਈ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਝੂਠ ਸੱਚ ਦੀ ਉਦੋਂ ਮੈਨੂੰ ਪਹਿਚਾਣ ਨਹੀਂ ਸੀ। ਮੈਂ ਦਾਦੀ ਮਾਂ ਨੂੰ ਮਿਲਣ ਦੇ ਬਹਾਨੇ ਅਗਲੇ ਦਿਨ ਹੀ ਕਲੇਸ਼ ਪਾ ਕੇ ਪਿੰਡ ਗਈ। ਗੱਲ ਦਾਦੀ ਮਾਂ ਤੇ ਬੀਬੀ ਨੂੰ ਦੱਸੀ। ਹੈ ਨਹੀਂ ਬਹਿ ਤੇਰੀ ਬੇੜੀ ਗੁਲਾਬ ਕੁਰੇ, ਤੂੰ ਇਉਂ ਕਰੇਂਗੀ ਮੇਰੇ ਮਸ਼ਹੂਰ ਪੁੱਤ ਨਾਲ? ਦਾਦੀ ਮਾਂ ਨੇ ਆਪਣੇ ਸਿਰ ਤੇ ਦੋ ਹੱਥੜ ਮਾਰ ਕੇ ਕਿਹਾ। ਦਾਦੀ ਮਾਂ ਮੈਨੂੰ ਛੱਡਣ ਦੇ ਬਹਾਨੇ ਪਟਿਆਲੇ ਲੈ ਆਈ। ਬੇਜੀ ਨਾਲ ਪਤਾ ਨਹੀਂ ਉਸਨੇ ਕੀ ਗੱਲ ਕੀਤੀ। ਹੁਣ ਉਹ ਤਸੱਲੀ ਵਿੱਚ ਸੀ, ਸ਼ਾਇਦ ਉਹ ਤਵੀਤ ਵਾਪਸ ਲੈ ਚੱਲੀ ਸੀ। ਦੂਜੇ ਕੁ ਦਿਨ ਉਹ ਫਿਰ ਮੁੜ ਆਈ। ਆ ਕੇ ਤਵੀਤ ਬੇਜੀ ਦੇ ਮੂਹਰੇ ਸੁੱਟਦੀ ਹੋਈ ਬੋਲੀ, ਇਹ ਤਾਂ ਉਹ ਤਵੀਤ ਨਹੀਂ, ਤੂੰ ਬੁੜੀਆਂ ਨੂੰ ਗਿੱਧੇ ਸਿਖਾਉਣੀ ਹੈ। ਇਸ 'ਚ ਤਾਂ ਕੋਈ ਹੋਰ ਹੀ ਪਰਚੀ ਪਾਈ ਹੋਈ ਹੈ ਜਿਹੜੀ ਤੇਰੇ ਬਾਪੂ ਜੀ ਦੇ ਹੱਥਾਂ ਦੀ ਲਿਖੀ ਹੋਈ ਹੈ। ਨਹੀਂ, ਮੈਨੂੰ ਪੜ੍ਹਨਾ ਚਾਹੇ ਨਹੀਂ ਆਉਂਦਾ, ਪਰ ਮੈਨੂੰ ਇਹ ਤਾਂ ਪਤਾ ਹੈ ਬਈ ਤੇਰੇ ਬਾਪੂ ਜੀ ਕਿਵੇਂ ਲਿਖਦੇ ਹੁੰਦੇ ਸੀ। ਇਸ ਤੋਂ ਮਗਰੋਂ ਬੇਜੀ ਦਾਦੀ ਨੂੰ ਉਠਾਲ ਕੇ ਅੰਦਰ ਲੈ ਗਏ। ਪਤਾ ਨਹੀਂ ਇਹ ਗੱਲ ਕਿੰਨੀ ਕੁ ਠੀਕ ਹੈ, ਬਹੁਤ ਚਿਰ ਮਗਰੋਂ ਪਤਾ ਲੱਗਿਆ ਕਿ ਫੁੱਫੜ ਜੀ ਸਿਰ ਵੋਟਾਂ ਵੇਲੇ ਜਿਹੜਾ 70,000 ਕਰਜ਼ਾ ਹੋ ਗਿਆ ਸੀ, ਤਵੀਤ ਵਿੱਚ ਲਿਖੀਆਂ ਚੀਜ਼ਾਂ ਵੇਚ ਕੇ ਲਾਹਿਆ ਗਿਆ ਸੀ। ਇਹ ਵੀ ਤਾਂ ਪਤਾ ਲੱਗਿਆ ਤਵੀਤ ਵਿਚਲੀਆਂ ਚੀਜ਼ਾਂ ਵੇਚਣ ਲਈ ਬੇਜੀ ਉਦੋਂ ਹੀ ਮੰਨੇ ਸਨ ਜਦੋਂ ਫੁੱਫੜ ਜੀ ਨੇ ਆਖਿਆ ਸੀ, ਨਹੀਂ ਤਾਂ ਮੈਂ ਪਿਸਤੌਲ ਦੀ ਗੋਲੀ ਖਾ ਕੇ ਮਰਦਾ। ਸ਼ਾਇਦ ਉਹਨਾਂ ਨੇ ਇਹ ਵੀ ਆਖਿਆ ਸੀ, ਹੌਲੀ ਹੌਲੀ ਆਪਾਂ ਇਹ ਪੈਸੇ ਮੋੜ ਦਿਆਂਗੇ। ਉਸ ਵੇਲੇ ਜਿਹੜੀ ਮੋਹਰ 40 ਰੁਪਏ ਦੀ ਸੀ, ਅੱਜ 400 ਦੀ ਹੈ। ਆਖ ਬੀਬੀ ਕਿੰਨੀ ਵਾਰੀ ਆਪਣੇ ਘਰ ਦੀ ਗੁਆਚੀ ਮਾਇਆ ਦੇ ਹਿਸਾਬ ਲਾਉਂਦੀ ਹੈ। ਸਭ ਕਰਮਾਂ ਦੀਆਂ ਗੱਲਾਂ ਨੇ, ਆਖ ਆਪ ਹੀ ਫੇਰ ਆਪਣੇ ਮਨ ਨੂੰ ਸਮਝਾਉਂਦੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।